ਪੈਪ ਲੱਭ ਗਿਆ ਜੀ ਥੱਲੇ ਤੇ ਪੈਪ ਹੁਣ ਦੁਬਾਰਾ ਜੋੜ ਕੇ ਇਹਦੇ ਨਾਲ ਜੋੜ ਲਾ ਦੂੰਗੇ ਭਾਜੀ ਹੁਣੀ ਕਹਿੰਦੇ ਆਪਾਂ। ਤੇ ਧੰਨਵਾਦ ਆ ਜੀ ਲਾਡੀ ਰਾਣਾ ਪ੍ਰਧਾਨ ਜੀ ਦਾ, ਨਗਰ ਕੌਂਸਲ ਦਾ, MLA madam ਸੰਤੋਸ਼ ਕਟਾਰੀਆ ਜੀ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਇਹ ਕੰਮ ਕਰਵਾਉਣ ਲੱਗੇ, ਧੰਨਵਾਦ। ਤੇ ਇਹਦੇ ਪਰ ਮਿੱਟੀ ਮੁੱਟੀ ਕੋਈ ਪਵਾ ਦਿਓ, ਤੁਹਾਡਾ ਬਹੁਤ ਧੰਨਵਾਦ ਆ, ਕਿਉਂਕਿ ਬਹੁਤ ਲੋਕ ਇੱਧਰ ਪਰੇਸ਼ਾਨ ਬਹੁਤ ਆ। ਜੇ ਆਪਾਂ ਪਿੰਡਾਂ ਦੇ ਰੋਡਾਂ ਦੀਆਂ ਗੱਲਾਂ ਨਾ ਚੱਕਾਂਗੇ ਤਾਂ ਚੱਕੂਗਾ ਕੌਣ? ਮੈਂ ਤਾਂ ਹਮੇਸ਼ਾ ਹਰ ਇੱਕ ਦੇ ਨਾਲ ਹੀ ਰਹਿੰਦਾ ਆ, ਹਰੇਕ ਦੇ ਨਾਲ, ਹਰ ਇੱਕ ਬੰਦੇ ਦੀ ਗੱਲ ਸੁਣ ਕੇ ਆਪਾਂ ਪਾਈ ਦੀ ਆ ਚੈਨਲ ਦੇ ਉੱਪਰ, ਕਿਉਂਕਿ ਲੋਕ ਫਿਰ ਉਸ ਚੀਜ਼ ਨੂੰ ਦੇਖਦੇ ਹੀ ਆ। ਸੋ ਇਹ ਚੀਜ਼ ਆ ਜੀ, ਬਹੁਤ ਤੁਹਾਡਾ ਧੰਨਵਾਦ ਆ ਜੀ। ਤੁਸੀਂ ਦੇਖ ਸਕਦੇ ਹੋ ਹਾਲਾਤ। ਲਓ ਜੀ।
3 ਦਿਨ ਹੋ ਗਏ।
ਪਹਿਲਾਂ ਤਾਂ ਬਾਬਾ ਜੀ ਨਾਲ ਇਹ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਕਿੱਦਾਂ ਹਾਲ ਹੈ ਜੀ?
ਬਸ ਠੀਕ ਹੈ ਜੀ।
3 ਦਿਨ ਹੋ ਗਏ, ਇਹ ਟੁੱਟੇ ਸੜਕ ਦਾ ਪੈਪ ਟੁੱਟਿਆ ਵਾ, ਇੱਥੇ ਲੋਕ ਬਹੁਤ ਪਰੇਸ਼ਾਨ ਆ, ਡਿੱਗਦੇ ਆ, ਕੱਪੜੇ ਖਰਾਬ ਹੁੰਦੇ ਆ, ਸਕੂਲਾਂ ਦੇ ਬੱਚਿਆਂ ਨੂੰ ਬੜੀ ਤਕਲੀਫ ਹੁੰਦੀ ਆ, ਰਾਹੀਂ ਤਾਂ ਲੰਘਣਾ ਹੀ ਮੁਸ਼ਕਲ ਬਹੁਤ ਹੋਇਆ ਵਾ।
ਕੀ ਗੱਲ ਕੀ ਹੈ ਜੀ, ਬਣਦਾ ਕਿਉਂ ਨਹੀਂ ਪਿਆ?
ਬਸ ਸਰਕਾਰ ਦੀ ਅਣਗਹਿਲੀ ਹੈ ਜੀ। ਸਰਕਾਰ ਤਾਂ ਘਰ ਬੈਠੀ ਆ ਆਪਣੇ, ਉਹਨਾਂ ਨੂੰ ਬਾਹਰ ਦਾ ਰਾਉਂਡ ਕੱਟਣ, ਪਤਾ ਲੱਗੇ ਜਨਤਾ ਸਾਡੀ ਕਿੰਨੀ ਕੁ ਸੁਖੀ ਆ ਸਾਡੇ ਨਾਲ। ਬਲਾਚੌਰ ਦਾ ਹਾਲ ਤਾਂ ਸਾਨੂੰ ਹੈ ਹੀ ਨਿਕੰਮਾ ਆ।
ਜਿਹੜੇ ਇਸ ਆਪਣਾ ਮੰਢਿਆਣੀ ਰੋਡ ਦਾ ਜਿਹੜਾ ਹਾਲ ਆ, ਇਹਦੇ ਬਾਰੇ MC ਜਿਹੜੇ ਸਾਹਿਬ ਨੇ ਤੇ ਉਹਨਾਂ ਨੂੰ ਕੋਈ ਅਪੀਲ ਜਾਂ ਤੁਹਾਨੂੰ ਕੋਈ ਮਿਲੇ ਇਹ?
ਹਾਂਜੀ, ਕਿਹਾ ਨਾ ਕੱਲ।
ਕਿਆ ਕਹਿੰਦੇ ਸੀ?
ਤੁਸੀਂ ਆਪ ਵੀ ਗੱਲ ਕੀਤੀ ਸੀ। ਬਿਲਕੁਲ ਕੱਲ। ਕੀਤੀ। ਕੱਲ ਤੁਸੀਂ ਆਪ ਪਹਿਲਾਂ ਉਹਨੇ ਬੰਦ ਕੀਤਾ ਵਾ, ਪਾਨੀ ਨੇ। ਫੋਨ ਬੰਦ ਕੀਤਾ ਸੀ ਨਾ?
ਜੀ, ਜੀ, ਜੀ।
ਫਿਰ ਤੁਸੀਂ ਸੰਦੇਸ਼ ਨੂੰ ਕੀਤਾ। ਉਹਨੇ ਕੀਤਾ, ਟਾਈਮ ਲਿਆ 2 ਘੰਟੇ ਬਾਅਦ। ਕੋਈ ਨਹੀਂ ਪਹੁੰਚਿਆ, ਦੇਖ ਲਾ। ਪਹੁੰਚਿਆ ਨਹੀਂ ਕੋਈ ਵੀ ਹੈਗਾ। ਇੱਥੇ ਇੰਨੀ ਮੁਸ਼ਕਲ ਆ ਬਹੁਤ ਜ਼ਿਆਦਾ।
ਹੁਣ ਕੀ
ਸੁਨੀਤਾ ਹਸਪੀਟਲ ਦੇ ਨਜ਼ਦੀਕ ਹੈ ਜੀ ਇਹ ਸਾਰਾ ਹੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਹੁਣ?
ਅਸੀਂ ਕਹਿੰਦੇ ਵੀ ਇਹਨਾਂ ਮਾੜਾ ਮੋਟਾ ਸੁਧਾਰ ਹੋਵੇ, ਪਾਈਪ ਲਾਈਨ ਠੀਕ ਕਰਾਓ। ਹਾਂ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਖਰਾਬ ਹੋਏ ਨੂੰ?
3 ਦਿਨ ਹੋ ਗਏ।
3 ਦਿਨ ਹੋ ਗਏ।
ਹਾਂਜੀ, ਪਾਣੀ ਇੱਦਾਂ ਹੀ ਚੱਲੀ ਜਾਂਦਾ ਔਰ ਸਰਕਾਰ ਦਾ ਨੁਕਸਾਨ ਹੋ ਰਿਹਾ ਉਲਟਾ। ਬੰਦਿਆਂ ਨੂੰ ਤਾਂ ਤਕਲੀਫਾਂ ਹੋਈਆਂ, ਸਰਕਾਰ ਦਾ ਨੁਕਸਾਨ ਕਿੰਨਾ ਰਿਹਾ। ਲੋਕੀ ਪਾਣੀ ਦੇ ਵੀ ਪਰੇਸ਼ਾਨ ਹੋਏ, 3 ਦਿਨ ਹੋ ਗਏ, ਇੱਧਰ ਪਾਣੀ ਹੀ ਨਹੀਂ ਆਉਂਦਾ ਹੈਗਾ।
ਪਾਣੀ ਵੀ ਨਹੀਂ ਆਉਂਦਾ?
ਨਹੀਂ ਆਉਂਦਾ ਜੀ, ਪਾਈਪ।
ਸਾਰਿਆਂ ਨਾਲ ਗੱਲਬਾਤ ਕਰਦੇ ਆ, ਬਿਲਕੁਲ। ਬਾਬਾ ਜੀ ਬਹੁਤ ਦੁਖੀ ਨੇ, ਹੈਂ?
ਹਾਂ, ਦੁਖੀ ਬਹੁਤ ਜ਼ਿਆਦਾ ਨੇ। ਹੁਣ ਕਰੋ, MC ਸਾਹਿਬ ਨਾਲ ਗੱਲ ਕਰ।
ਕਰਦੇ ਆ ਜੀ ਗੱਲਬਾਤ। ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹਾਲਾਤ ਦਿਖਾ ਦਿੰਦੇ ਆ ਤੁਹਾਨੂੰ, ਫਿਰ MC ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਆਹ ਦੇਖੋ ਤੁਸੀਂ, ਲਓ, ਮੰਢਿਆਣੀ ਰੋਡ ਸੁਨੀਤਾ ਚੈਰੀਟੇਬਲ ਹਸਪੀਟਲ ਦੇ ਬਿਲਕੁਲ ਸਾਹਮਣੇ ਖੜੇ ਆ ਆਪਾਂ। ਤੇ ਜਿਹੜਾ ਲੋਕਾਂ ਦੇ ਇਹ ਇੱਕ ਕੱਪੜੇ ਲਾਹਣ ਵਾਲੀ ਗੱਲ ਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਲੋਕ ਇੱਥੇ ਪਰੇਸ਼ਾਨ ਹੋਣਗੇ ਤੇ ਕਿੰਨੇ ਲੋਕ ਇੱਥੇ ਡਿੱਗਦੇ ਹੋਣਗੇ, ਕਿੰਨੀਆਂ ਸੱਟਾਂ ਲੱਗਦੀਆਂ ਹੋਣਗੀਆਂ।
ਮੈਂ ਪਹਿਲਾਂ ਵੀ ਗੱਲਬਾਤ ਕਰਦਾ ਰਹਿੰਦਾ ਆ ਵੀ ਜੇ ਕਿਸੇ ਦੀ 600 ਦਿਹਾੜੀ ਆ ਨਾ, ਤੇ ਜੇ 600 ਦਿਹਾੜੀ ਉਹ ਲੈਣ ਗਿਆ ਤਾਂ ਉਹਦੇ ਚੋਂ 300 ਰੁਪਈਆ ਉਹ ਦਵਾਈ ਤੇ ਖਰਚ ਕੇ ਆਊਗਾ। ਐਮਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਭਾਜੀ?
ਬਸ ਕਹਿਣਾ ਕੀ ਹੈ, ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਜੀ।
ਹਾਂਜੀ।
ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਦੇਖੋ ਸਾਡੇ ਰੋਡ ਦਾ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਇਸ ਰੋਡ ਦੀ। ਇਹ ਬੱਚਿਆਂ ਨੂੰ, ਸਕੂਲ ਵਾਲੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆ। ਸਾਡੇ ਦੋ ਹਸਪੀਟਲ, ਇੱਕ ਭੂਰੀ ਵਾਲਿਆਂ ਦਾ, ਭੂਰੀ ਵਾਲੇ ਮਹਾਰਾਜ ਦਾ ਤੇ ਇੱਕ ਸੁਨੀਤਾ ਚੈਰੀਟੇਬਲ ਹਸਪੀਟਲ ਆ। ਅਸੀਂ ਕਹਿੰਦੇ ਇਹ ਜਿਹੜੀ ਸੜਕ ਆ ਇਹ ਜਲਦ ਤੋਂ ਜਲਦ ਬਣਾਈ ਜਾਵੇ ਤੇ ਅਸੀਂ ਮੈਡਮ ਸੰਤੋਸ਼ ਕਟਾਰੀਆ ਨੂੰ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਸੜਕ ਆ ਬਹੁਤ ਜਲਦੀ ਬਣਾਈ ਜਾਵੇ। ਆਹ 3 ਦਿਨ ਹੋ ਗਏ ਪਾਣੀ ਜਿਹੜਾ ਇੱਥੇ ਲੀਕਿੰਗ ਹੋਈ ਹੋਈ। ਅਸੀਂ ਇਹਨਾਂ ਨੂੰ ਅਪੀਲ ਕੀਤੀ ਆ ਵੀ ਅਸੀਂ ਮਹਿੰਦਰ ਭਾਜੀ ਨੂੰ ਵੀ ਫੋਨ ਕੀਤਾ, ਮਹਿੰਦਰ ਭਾਜੀ ਅੱਜ ਪਹੁੰਚੇ ਨੇ, 2-3 ਦਿਨ ਬਾਅਦ ਉੱਧਰ ਕਿਤੇ ਬਿਜੀ ਹੋਣਗੇ। ਚਲੋ ਇਹਨਾਂ ਕੋਲ ਵਿਚਾਰੇ ਕੋਲ ਸਾਰਾ ਸ਼ਹਿਰ ਹੈ ਇਹਨਾਂ ਕੋਲ, ਤੇ ਇਹ ਅੱਜ ਪਹੁੰਚ ਗਏ ਨੇ। ਤੇ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਕਿਤੇ ਇਦਾਂ ਦੀ ਕੋਈ ਮੁਸ਼ਕਲ ਆਉਂਦੀ ਆ, ਉਹਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਹਨਾ ਜੀ।
ਪੈਪ ਕਿੱਥੋਂ ਟੁੱਟਿਆ ਹੋਇਆ ਬਾਬਾ ਜੀ? ਇੱਥੋਂ ਹੀ?
ਪੈਪ ਆ ਦੇਖੋ ਆ, ਹਾਂ ਆ ਇੱਥੇ ਆ ਜਿੱਥੇ ਖੜੇ ਆ, ਇਹ ਮਹਿੰਦਰ ਭਾਜੀ ਹੁਣੀ ਆਏ ਆ ਹੁਣ।
ਇੱਥੋਂ ਹੀ? ਇਹ ਹੁਣ ਕੌਣ ਕੌਣ ਠੀਕ ਕਰ ਰਹੇ ਆ? ਅੱਛਾ, ਮਹਿੰਦਰ ਭਾਜੀ ਹੁਣੀ ਆਏ ਕਿੱਧਰੋਂ ਆ?
ਹਾਂ, ਇਹ ਆਏ ਆਪਣਾ ਨਗਰ ਕੌਂਸਲ।
ਨਹੀਂ, ਨਗਰ ਕੌਂਸਲ ਤੋਂ ਭੇਜਿਆ ਲਾਡੀ ਰਾਣੇ ਹੁਣੀ। ਇਹਨਾਂ ਨਾਲ ਵੀ ਬਾਅਦ ਚ ਗੱਲਬਾਤ ਕਰ ਲੈਂਦੇ ਆਪਾਂ ਸ਼ੋਰਟ ਜਿਹੇ ਵਿੱਚ, ਕੋਈ ਗੱਲ ਨਹੀਂ, ਪਰ ਲੋਕ ਪਰੇਸ਼ਾਨ ਬਹੁਤ ਨੇ।
ਹਾਂਜੀ ਹਾਂਜੀ, ਇਹ ਨਾ ਉਹਨਾਂ ਨੇ ਹਾਂਜੀ, ਸੜਕ ਬਹੁਤ ਜ਼ਰੂਰੀ ਆ। ਇਹ ਰੋਡ ਬਹੁਤ ਬਹੁਤ ਟਾਈਮ ਤੋਂ ਟੁੱਟਿਆ ਰੋਡ ਇਹ, ਇਹਨੂੰ ਜਲਦੀ ਇਹਦੀ ਜਿਹੜੀ ਆ ਮੁਰੰਮਤ ਵੀ ਕੀਤੀ ਜਾਵੇ ਔਰ ਨਵਾਂ ਜਿਹੜਾ ਬਣਾਉਣੇ ਜਲਦੀ ਬਣਾਇਆ ਜਾਵੇ। ਹਾਂਜੀ, ਇੱਕ ਸਾਡੀ ਆ ਸੜਕ ਆ, ਆਹ ਵਾਲੀ ਆ ਜਿਹੜੀ ਆ, ਹਾਂਜੀ ਹਾਂਜੀ, ਇਹ ਵੀ ਆ ਜਿਹੜੀ ਆ ਇਹ ਗਲੀ ਆ ਨਾ ਜੀ, ਇਹ ਵੀ ਬਣਾਈ ਜਾਵੇ, ਹਨਾ ਜੀ।
ਹਾਂ, ਇਹ ਵੀ ਮੈਂ ਆਈ ਸੀ ਇੱਕਦਮ। ਹੂੰ ਹੂੰ ਹੂੰ
ਇਹ ਦੇਖੋ, ਇਹ ਨਾਲ ਪੀਰਾਂ ਦਾ ਵੀ ਸਥਾਨ ਆ ਤੇ ਨਾਲ ਦੋ ਹੈਗੇ ਹਸਪੀਟਲ ਜੀ ਸਾਡੇ।
ਬਹੁਤ, ਹਾਂ, ਲੋਕ ਆਉਂਦੇ ਨੇ ਜੀ, ਸਥਾਨ ਆ। ਜੀ ਜੀ ਜੀ।
ਹਾਂਜੀ
ਜੇ ਇਧਰੋਂ ਮੰਨ ਲਓ ਗਲੀ ਬਣਦੀ ਜਾਂ ਇਹ ਮਾੜਾ ਮੋਟਾ ਸੈਟਲਮੈਂਟ ਹੁੰਦਾ ਤਾਂ ਲੋਕ ਲੰਘਣ ਨੂੰ ਬਹੁਤ ਆਸਾਨ ਰਹਿਣਗੇ।
ਹਾਂਜੀ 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 ਹਾਂਜੀ, ਬਰਸਾਤ ਨੂੰ ਬਹੁਤ ਬੁਰਾ ਹਾਲ ਹੁੰਦਾ। ਹਾਂਜੀ ਹਾਂਜੀ ਹਾਂਜੀ, ਅਸੀਂ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਆਹ ਗਲੀ ਦੇਖੋ, ਗਲੀ ਔਰ ਆਹ ਸੜਕ ਦਾ ਇਹ ਜਲਦੀ ਕੰਮ ਕਰਵਾਇਆ ਜਾਵੇ।
ਹੂੰ ਹੂੰ ਹੂੰ, ਬਿਲਕੁਲ। ਸੜਕ ਦਾ ਬਹੁਤ।
ਧੰਨਵਾਦ ਜੀ।
ਠੀਕ ਹੈ ਜੀ, ਬਸ ਠੀਕ ਆ। ਇਹ ਤੁਸੀਂ ਲਾਡੀ ਰਾਣਾ ਭਾਜੀ ਨੇ ਭੇਜਿਆ ਉੱਧਰੋਂ?
ਮਸ਼ੀਨ ਲਾਤੀ। ਹਾਂਜੀ ਹਾਂਜੀ, ਪ੍ਰਧਾਨ ਜੀ ਨੇ ਭੇਜਿਆ।
ਪ੍ਰਧਾਨ ਜੀ ਨੇ ਭੇਜਿਆ। ਪ੍ਰਧਾਨ ਜੀ, ਤੁਹਾਡਾ ਧੰਨਵਾਦ ਆ। ਲਾਡੀ ਰਾਣਾ ਪ੍ਰਧਾਨ ਨਗਰ ਕੌਂਸਲ ਦੇ, ਉਹਨਾਂ ਦਾ ਬਹੁਤ ਧੰਨਵਾਦ ਆ, ਤੁਸੀਂ ਇਹਨਾਂ ਨੂੰ ਭੇਜਿਆ ਭਾਜੀ ਉਹਨਾਂ ਨੂੰ, ਤੇ ਹੁਣ ਹੱਲ ਹੋ ਜਾਊਗਾ। ਤੇ ਆ ਜਿਹੜਾ ਹੁਣ ਚਿੱਕੜ ਹੋਇਆ ਵਾ ਤੇ ਕਿਤੇ ਇਹ ਕਿਸੇ ਦੇ ਘਰ ਦਾ ਕਨੈਕਸ਼ਨ ਹੈ?
ਆ ਪੈਪ ਕਿਸੇ ਘਰ ਦਾ ਕਨੈਕਸ਼ਨ ਆ। ਆਹ ਸਾਹਮਣੇ ਘਰ ਵਾਲਾ ਦਾ ਟੂਟੀ ਦਾ
ਨਹੀਂ, ਫਿਰ ਇਹ ਥੱਲੇ ਨਹੀਂ ਦਬਾਇਆ ਹੋਇਆ ਵਾ?
ਦਬਾਇਆ ਸੀ। ਆਹ ਸੜਕ ਪੱਟੀ ਨਾ ਜੀ ਜੇਸੀਬੀ ਨਾਲ, ਉਹਨਾਂ ਫੇ ਆ ਚੱਕ ਹੋ ਗਿਆ ਜੀ।
ਹੂੰ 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 ਨਹੀਂ, ਹੁਣ ਫਿਰ ਇਹ ਥੱਲੇ ਦਬਾਉਂਗੇ ਤੁਸੀਂ?
ਇਹ ਦਬਾਣਾ ਨਹੀਂ ਜੀ, ਇਹ ਤੋਂ ਗੜਕਾ ਪੈ ਜਾਣਾ ਇਹਦੇ ਉੱਪਰ। ਇਧਰੋਂ ਇਹਨਾਂ ਜੋੜ ਦੇਣਾ, ਜੁਆਇੰਟ ਕਰ ਦੇਣਾ, ਮਾੜਾ ਮਾੜਾ ਝਰੀ ਮਾਰ ਕੇ ਦਬਾ ਦੇਣਾ ਇਹਨੂੰ।
ਮੈਂ ਉਹੀ ਕਹਿੰਦਾ ਵੀ ਦਬਾ ਦਿਓ, ਪਤਾ ਗੱਲ ਹੁਣ ਪਰਸੋਂ ਨੂੰ ਕੈਂਪ ਵੀ ਹੈ ਮੈਡਮ ਦੇ, ਉਹਦੇ ਕਰਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹੋ ਤਾਂ ਕੁਝ ਨਹੀਂ, ਤੁਸੀਂ ਸਾਰੇ ਸਤਿਕਾਰਯੋਗ ਆ ਤੁਸੀਂ, ਅਸੀਂ ਸਾਡੇ ਘਰ ਦੇ ਬੰਦੇ ਆ।
ਨਹੀਂ ਨਹੀਂ ਭਾਜੀ,
ਅਸੀਂ ਕਹਿੰਦੇ ਇਹਨੂੰ ਥੋੜਾ ਜਿਹਾ ਦਬਾ ਦਿਓ, ਫਿਰ ਮੁੜ ਕੇ ਪਰੇਸ਼ਾਨੀ ਨਾ ਹੋਵੇ ਨਾ।
ਆ ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਤੁਹਾਡਾ ਧੰਨਵਾਦ ਆ ਯਾਰ।
ਉਹਨੂੰ ਕਹਿੰਦੇ ਵੀ ਸਮਾਨ ਲਿਆ ਦੂੰਗੇ ਸਾਨੂੰ ਥੋੜਾ ਜਿਹਾ।
ਬਸ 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 ਬਸ।
ਉਹ ਘਰ ਵਾਲਿਆਂ ਦਾ ਭਾਜੀ।
ਕਹਿੰਦੇ ਆ ਉਹ, ਬਸ ਠੀਕ ਆ, ਠੀਕ ਆ।
ਆਹੋ ਬਸ, ਹਾਂ, ਉਹ ਘਰ ਵਾਲਿਆਂ ਦਾ ਹੀ ਹੁੰਦਾ ਭਾਜੀ।
ਉਹਨਾਂ ਦਾ ਘਰ ਵਾਲਿਆਂ ਦਾ ਵੀ ਚਲੋ।
ਹੁਣ ਤੋੜਿਆ ਤਾਂ ਹੈਗਾ ਜੇਸੀਬੀ ਨੇ ਜੀ, ਉਹ ਅਗਲੇ ਨੇ ਕਹਿਣਾ ਸਾਡਾ ਤਾਂ ਅਸੀਂ ਥੋੜਾ ਟੁੱਟਿਆ ਜੀ, ਹੈ ਨਾ ਜੀ।
ਠੀਕ ਹੈ। ਹਾਂ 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 ਹਾਂ,
ਉਹ ਪੱਟਿਆ ਜੇਸੀਬੀ ਦੇ ਪੰਜੇ ਨਾਲ ਪੱਟ ਹੋਇਆ ਭਾਜੀ।
ਬਿਲਕੁਲ ਬਿਲਕੁਲ ਜੀ, ਸਹੀ। ਅੱਛਾ, ਪੰਜੇ ਨਾਲ ਪੱਟ ਹੋਏ, ਜੇਸੀਬੀ ਦੇ ਪੰਜੇ ਨਾਲ ਪੱਟ ਹੋਏ।
ਆਹ ਦੇਖ ਲਓ ਜੀ, ਉਹ
ਚਲੋ ਤੁਸੀਂ ਕਰਵਾਓ, ਬਹੁਤ ਤੁਹਾਡਾ ਧੰਨਵਾਦ ਹੈ ਨਾ।
ਕਰ ਦੇਣਾ, ਕਰ ਦੇਣਾ।
ਇਸ ਸੜਕ ਨੂੰ ਵੀ ਜਲਦੀ ਤੋਂ ਜਲਦੀ ਕੰਪਲੀਟ ਕਰ ਦਿਓ, ਤੁਹਾਡਾ ਬਹੁਤ ਧੰਨਵਾਦ ਆ। ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਨੂੰ ਮੈਂ ਬੇਨਤੀ ਕਰਦਾ ਜੀ, ਬਹੁਤ ਲੋਕ ਦੁਖੀ ਨੇ, ਪਰੇਸ਼ਾਨ ਬਹੁਤ ਨੇ ਇੱਧਰ, ਇਹਨਾਂ ਦਾ ਮਾੜਾ ਮੋਟਾ ਗਟਕਾ ਪਾ ਕੇ ਉੱਪਰ ਮਿੱਟੀ ਪਾ ਕੇ ਕੁਛ ਨਾ ਕੁਛ ਹੱਲ ਕਰ ਦਿਓ ਜੀ। ਤੁਹਾਡਾ ਧੰਨਵਾਦ ਆ। ਬਾਕੀ ਲਾਡੀ ਰਾਣਾ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਪਹੁੰਚੇ ਹਾਂ ਜੀ ਅੱਜ ਮੰਢਿਆਣੀ ਰੋਡ ਤੇ। ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਆ ਤੇ ਸੰਗਤਾਂ ਨਾਲ ਸਾਰੀਆਂ ਨਾਲ ਗੱਲਾਂ ਬਾਤਾਂ ਵੀ ਕਰਾਉਂਦੇ ਆ। ਤੇ ਉਧਰ ਦੇਖਿਓ, ਤੁਹਾਡੇ ਸਾਹਮਣੇ ਕਿੰਨੇ ਲੋਕ ਦੁਖੀ ਨੇ, ਪਰੇਸ਼ਾਨ ਨੇ। ਇਹ ਆ ਆ ਦੇ ਡਿੱਗਣ ਲੱਗੇ ਮੇਰੇ ਹਿਸਾਬ ਨਾਲ।
ਬਚ ਗਏ, ਬਚ ਗਏ, ਬਚ ਗਏ, ਬਚ ਗਏ, ਤੁਸੀਂ ਬਚ ਗਏ, ਡਿੱਪੜ ਤੋਂ ਹੁਣ।
ਬਚਾਅ ਹੋ ਗਿਆ, ਚਲੋ ਕੋਈ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਵੀ ਉਹ ਦੇਖਿਓ, ਤੁਹਾਡੇ ਸਾਹਮਣੇ ਬਾਬਾ ਜੀ ਆਉਂਦੇ ਆ।
ਬਹੁਤ ਜ਼ਿਆਦਾ ਖਰਾਬ ਆ ਰੋਡ।
ਉਹ ਹੈ, ਆਇਓ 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 ਭਰਾ। ਹਾਂਜੀ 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 ਭਾਜੀ, ਕੀ ਕਹਿਣਾ ਚਾਹੁੰਦੇ ਭਾਜੀ?
ਬਹੁਤ ਜ਼ਿਆਦਾ ਖਰਾਬ ਆ ਰੋਡ ਦੀ ਹਾਲਤ ਬਹੁਤ ਖਰਾਬ ਹੈ।
ਬਹੁਤ ਹਾਲਾਤ ਖਰਾਬ ਆ।
ਹਾਂਜੀ, ਹਾਂਜੀ।
ਤੇ ਕੁਝ ਕਹਿਣਾ ਚਾਹੁੰਦੇ ਹੋ ਭਾਜੀ, ਕੋਈ ਅਪੀਲ ਕਰਨੀ?
ਬਣਨਾ ਚਾਹੀਦਾ ਰੋਡ, ਵਧੀਆ ਬਣ ਜਾਵੇ ਨਾ ਇੱਕ ਵਾਰੀ।
ਭਾਜੀ, ਬਹੁਤ ਲੋਕ ਇੱਥੇ ਪਰੇਸ਼ਾਨ ਬਹੁਤ ਹੁੰਦੇ, ਡਿੱਗਦੇ ਵੀ ਆ ਨਾ।
ਹਾਂਜੀ ਹਾਂਜੀ ਹਾਂਜੀ, ਅਸੀਂ ਵੀ ਮਸੀਂ ਲੰਘ ਕੇ ਆਏ ਹਾਂ।
ਸਹੀ ਗੱਲ ਚਲੋ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, thank you sir.
ਪਰੇਸ਼ਾਨ ਨੇ ਬਹੁਤ ਲੋਕ। ਹਾਂਜੀ, ਕੁਝ ਕਹਿਣਾ ਆ?
ਨਹੀਂ ਜੀ, ਅਸੀਂ ਤਾਂ ਡਾਕਖਾਨੇ।
ਉਹ ਭਰਾਵਾ, ਮੈਂ ਪੁੱਛਦਾ ਵੀ ਰੋਡ ਬਾਰੇ ਕੁਝ ਕਹਿਣਾ ਹੈ?
ਸੜਕ ਬਣਾ ਦਿਓ, ਵਧੀਆ ਗੱਲ ਹੈ।
ਸੜਕ ਤਾਂ ਸਾਰੀ ਖਰਾਬ ਹੈ।
ਖਰਾਬ ਹੈ ਨਾ?
ਖਰਾਬ ਆ ਸੜਕ ਭਾਜੀ, ਖਰਾਬ।